ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਗਿਆਰਾਂ ਸਾਢੇ ਗਿਆਰਾਂ ਵਜੇ। ਮੈਂ ਕਿਹਾ ਉੱਠੀਏ ਯਾਰ ਹਨਾ, ਤੇ ਕਰੀਏ ਲਾਈਟਾਂ ਲੂਟਾਂ ਬੰਦ। ਤੇ ਮੈਂ ਲਈ ਉਹਨੂੰ ਛੱਡਤਾ ਘਰ ਨੂੰ, ਭਾਜਾ ਰੋਟੀ ਰਾਟੀ ਖਾਇਆ ਜਾ ਕੇ। ਹੁਣ ਸੋਚਦੇ ਆਂ ਵੀ ਉਧਰਲੇ ਘਰੇ ਚੱਲੀਏ ਤੇ ਗੇਮ ਗੂਮ ਖੇਡ ਗਏ ਕਰਾਂ। ਲੇਟ ਵਾਲੇ ਹੋ ਗਏ ਯਾਰ, ਹੁਣ ਤਾਂ ਬੱਚੇ ਵੀ ਬਹਾਉਣੇ ਸੀ ਬਾਹਰ। ਬੱਚੇ ਐਂ ਕਰਾਂਗੇ, ਸ਼ਾਮ ਨੂੰ ਬਹਾਲਾਂਗੇ ਆਪਾਂ, ਜਾਂ ਐਂ ਕਰਾਂਗੇ ਬੱਚੇ ਅੱਜ ਕੈਂਸਲ ਕਰ ਦੇਣਾ, ਬੱਚੇ ਕੱਲ੍ਹ ਨੂੰ ਬਹਾਲਾਂਗੇ ਆਪਾਂ। ਤੇ ਪਹਿਲਾਂ ਲਾਈਟਾਂ ਲੂਟਾਂ ਕਰਦੀ ਬੰਦ। ਚਲੋ ਓਕੇ, ਡਨ ਆ ਬਾਬੇ। ਮੈਂ ਕਬੂਤਰਾਂ ਦੇ ਮਾਰਾਂ ਨਿਗਾਹ ਵੀ ਕਰਾਂ ਸਾਰਿਆਂ ਦੇ ਵੀ ਕੀ ਬਣਦਾ, ਕੀ ਮਾਹੌਲ ਹੈ, ਤੇ ਫਿਰ ਦੇਖਦੇ ਆਪਾਂ ਕੀ ਵੀ ਸਾਰਾ ਸਿਸਟਮ। ਹਾਂਜੀ, ਠੀਕ ਹੈ ਜੀ, ਡਨ ਆ ਸਾਰਾ ਕੰਮ, ਓਕੇ ਹੈ। ਮਾਰ ਲਈ ਕਬੂਤਰਾਂ ਨਿਗਾਹ ਸਾਰਿਆਂ ਤੇ, ਲਾਈਟਾਂ ਲੂਟਾਂ ਵੀ ਆ ਦੇਣਾ। ਚੱਲ ਗਿਆ ਪੋਲੀ, ਉਹਨੂੰ ਤਾੜ ਦੇ ਤੇ ਇੱਕ ਵਾਰ ਬੋਲ ਮਾਰ ਕੇ ਨਾ, ਕਿੱਥੇ ਜਾਉਦਾ ਫਿਰਦਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਕਰੇਨਾ ਵਾਲੀ। ਉਹ ਯਾਰ ਕਿਉਂ ਪੰਗੇ ਲਈ ਜਾਣਾ ਫਿਰ? ਮੈਂ ਨਾ ਬੇਹੱਥ ਚਲਾ ਕੇ ਮਰੂ ਤੈਨੂੰ ਤੂੜੀ ਤੇ, ਦੱਸ ਦਿੱਤਾ ਮੈਂ ਪਹਿਲੇ। ਤੇ ਸਵੇਰ ਦੇ ਬਈ ਹਨਾ ਤਿੰਨ ਵਜੇ, ਮਤਲਬ ਵੀ ਸਵੇਰ ਦੇ ਉੱਠੇ ਸੀਗੇ, ਕੋਈ ਵੀ ਨਹੀਂ ਕੀਤਾ। ਇਸ ਟਾਈਮ ਸਾਢੇ ਤਿੰਨ ਵਜੇ ਹੋਣਗੇ। ਮੈਂ ਕਿਹਾ ਅੱਜ ਇੱਧਰਲੇ ਘਰੇ ਡੱਬ ਖੜਬੀ ਧੁੱਪ ਆ ਬਈ, ਕਦੇ ਧੁੱਪ ਹੋ ਜਾਂਦੀ, ਕਦੇ ਛਾਂ ਹੋ ਜਾਂਦੀ ਹੈ, ਠੀਕ ਹੈ। ਤੇ ਮੇਰੀ ਰਾਏ ਆਏ ਆ ਵੀ ਹੁਣ ਬੱਚੇ ਕੱਢ ਦਈਏ ਬਾਹਰ ਘੰਟਾ ਦੋ ਘੰਟੇ, ਠੀਕ ਹੈ। ਫਿਰ ਦਾਣਾ ਪਾਣੀ ਪਾ ਕੇ ਤੇ ਚੱਲਾਂਗੇ ਖੇਤ ਬਈ ਆਪਾਂ ਨੀਰਾ ਨੂਰਾ ਲੈਣ। ਡਨ ਆ ਕੰਮ ਬਾਬਿਓ। ਤੇ ਚਲੋ ਲਾਈਏ ਫੋਨ ਟਾਈਮ ਟੂਮ ਲੈਪਸ ਤੇ, ਤੇ ਬਿਠਾ ਦਿੰਦੇ ਆਪਾਂ ਕਬੂਤਰ ਬਈ ਬਾਹਰ ਕੱਢ ਕੇ, ਲਾ ਦਿੰਦੇ ਫੋਨ ਟਾਈਮ। ਹਾਂਜੀ ਮੇਰੇ ਵੀਰੋ, ਬੱਚੇ ਕੱਢਤੇ ਜੀ ਬਾਹਰ। ਮੇਰੇ ਹਿਸਾਬ ਨਾਲ ਬਾਈ ਬੱਚੇ ਕੱਢਤੇ ਬਾਹਰ ਬਈ, ਹਾਂ, ਸਾਰੇ ਦੋਵੇਂ ਛਤਰੀਆਂ ਤੇ ਰਲਾ ਕੇ। ਤੇ ਬਾਕੀ ਛਤਰੀਆਂ ਤੇ ਐਂ ਕੀਤਾ ਬਈ, ਟਰੇਆਂ 'ਚ ਪਾ ਕੇ ਨਾ ਦਾਣੇ ਰੱਖਤੇ ਆਪਾਂ ਮਿਕਸ, ਤੇ ਬੱਚੇ ਮੂੰਹ ਮਾਰਨਾ ਸਿੱਖ ਜਾਣਗੇ। ਬਾਕੀ ਬੱਚੇ ਵੱਡੇ ਹੋਏ ਪਏ ਬਈ, ਹੁਣ ਰੈਗੂਲਰ ਕੱਢਣੇ ਪਿਆ ਕਰਨਗੇ ਤੇ ਵਾਹਵਾ ਟਾਈਮ ਕੱਢਣੇ ਪਿਆ ਕਰਨਗੇ। ਬੱਚੇ ਡਾਰੀਆਂ ਮਾਰਨ ਵਾਲੇ ਹੈਗੇ ਪੂਰੇ। ਚਲੋ ਠੀਕ ਆ ਬਾਬੇ, ਬਸ ਓਕੇ। ਹੁਣ ਮੰਜਾ ਡਾਲਣਾ ਇੱਥੇ, ਮੈਂ ਕੋਲੇ ਬਹਿ ਜਾਂਦਾ ਹਨਾ, ਕੋਈ ਘੰਟਾ ਕੁ ਬੈਠਾਂਗੇ ਤੇ ਫਿਰ ਉਦੋਂ ਬਾਅਦ ਆਪਾਂ ਦਾਣਾ ਪਾਣੀ ਕਰਕੇ ਤਿਆਰ, ਬੱਚਿਆਂ ਨੂੰ ਛੱਡ ਕੇ ਖੁੱਡਿਆਂ 'ਚ ਤੇ ਦਾਣਾ ਪਾਣੀ ਰੱਖ ਦਿਆਂਗੇ, ਇੰਨੇ ਹੀ ਕੰਮ ਹੈ। ਸਹੀ ਹੈ ਨਾ? ਚਲੋ ਦੇਖਦੇ ਹਾਂ ਕੀ ਬਣਦਾ ਬਾਬੇ। ਹਾਂਜੀ, ਤੇ ਇੱਕ ਇੱਥੇ ਨਵਾਂ ਕਬੂਤਰ ਬਹਿੰਦਾ ਫਿਰਦਾ ਸੀ ਕਿਸੇ ਦਾ ਆਪਣੇ, ਪਤਾ ਨਹੀਂ ਕਬੂਤਰ, ਪਤਾ ਨਹੀਂ ਬੱਚਾ, ਹੈਦਰ ਜੀ ਕਿਤੇ ਬਹਿ ਗਿਆ ਜਾ ਕੇ ਬਈ। ਉਹ ਰੰਗ ਸੀ ਉਹਦੇ ਕਾਲਾ ਘੰਡ ਤੇ ਕਾਲੀ ਝਾਲਰ ਪੂਰੀ ਮੋਟੀ, ਕਾਲਾ ਰੰਗ ਲੱਗਿਆ ਸੀਗਾ। ਮੈਂ ਤੇ ਮੰਜੇ ਤੇ ਪਿਆ ਸੀ ਸਾਹਮਣੇ ਨਾ, ਇੱਥੇ ਉੱਚਾ ਜਿਹੜਾ ਫਿਰ ਫਿਰ ਨੀਵਾਂ ਜਿਹਾ ਹੋ ਗਿਆ, ਇੱਥੇ ਬਹਿੰਦ ਬੈਠਣ ਜੇ ਲੱਗ ਗਿਆ, ਐਂ ਬਹਿੰਦਾ ਬਹਿੰਦਾ ਫਿਰ ਉਧਰ ਟੱਪ ਗਿਆ। ਆਪਾਂ ਨਹੀਂ ਹਲਾਏ ਹੁਲੇ ਹਨਾ ਯਾਰ, ਕਈ ਵਾਰੀ ਐਵੇਂ ਬੱਚਾ ਹੁੰਦਾ ਪਿੰਡੋਂ ਪੁੰਡੋਂ ਹੁੰਦਾ ਕਿਸੇ ਦਾ, ਕੀ ਗਲਤ ਗੱਲ ਹੈ ਉਹ ਖਰਾਬ ਕਰਕੇ ਹਨਾ ਬੱਚਾ ਕਿਸੇ ਦਾ, ਮਾੜੀ ਗੱਲ ਆ ਬਈ ਯਾਰ। ਬਹੁਤ ਔਖਿਆ ਕਢਾਉਣੇ ਪਲਾਉਣੇ, ਬਹੁਤ ਔਖਿਆ ਬਈ, ਅੱਡੇ ਲਾਉਣੇ ਬਹੁਤ ਔਖੇ ਆ ਹਨਾ, ਸੱਚੀ ਗੱਲ ਹੈ ਜਿਹੜੀ। ਤੇ ਇੱਧਰ ਜੇ ਬਹਿ ਕੇ ਤੇ ਜੇ ਹੁਣ ਆਇਆ ਉੱਡ ਕੇ ਤੁਹਾਨੂੰ ਦਿਖਾ ਦੂੰਗਾ ਇੱਥੇ ਮੈਂ। ਬਾਕੀ ਆਪਾਂ ਤਾਂ ਆਪਦੇ ਬਸ ਅੰਦਰ ਹੀ ਕਰਦੇ ਆ ਲਾ ਕੇ। ਟਾਈਮ ਹੋ ਗਿਆ ਬਹੁਤ, ਫਿਰ ਖੇਤ ਖੂਤ ਚੱਲਦੇ ਆ ਯਾਰ। ਜੀ ਉਹ ਨਹੀਂ ਕਰਦਾ, ਸੌਂ ਲੱਗੇ ਵੀ ਕੁਛ ਵੀ ਕਰਨ ਨੂੰ। ਚਲੋ ਕੋਈ ਨਾ, ਚੱਲਾਂਗੇ ਖੇਤ ਨੇ, ਪਹਿਲਾਂ ਦਾਣਾ ਪਾਣੀ ਕਰੀਏ ਰੈਡੀ, ਫਿਰ ਹੌਲੀ ਹੌਲੀ ਬੱਚੇ ਅੰਦਰ ਲਾਵਾਂਗੇ, ਕਰਦੇ ਆ ਫਿਰ ਖੇਤ ਦੀ ਵੀ ਤਿਆਰੀ। ਹੋ ਬਹਿ ਗਿਆ ਵੀ ਸਾਹਮਣੇ ਕੋਠੀ ਤੇ ਹੋ ਰਿਹਾ। ਉਹ ਦੇਖੋ ਕਾਲੀ ਝਾਲਰ ਵੀ ਦਿਖਾਈ ਜਾਂਦਾ ਸੱਜੇ ਪਾਸਿਓਂ, ਉਹ ਬੈਠਾ ਉਹ ਰਿਹਾ, ਫੋਨ ਜੋ ਕਰ ਰਿਹਾ ਖਰਾਬ, ਜੀਟਰ ਮਾਰ ਰਿਹਾ, ਉਹ ਬੈਠਾ ਸਾਹਮਣੇ। ਇੱਕ ਮਿੰਟ, ਉਹ ਦੇਖੋ, ਦੇਖ ਰਿਹਾ ਆ, ਦੇਖੋ ਆ ਸੀ। ਚਲੋ ਕੋਈ ਚੱਕਰ ਨਹੀਂ ਹੋਣਾ ਬਈ ਕਿਸੇ ਦਾ, ਮੈਂ ਕਿਹਾ ਦਿਖਾ ਦਈਏ ਤੁਹਾਨੂੰ। ਹਾਂਜੀ ਮੇਰੇ ਵੀਰੋ, ਪਾਤੇ ਸਾਰੇ ਕਬੂਤਰਾਂ ਨੂੰ ਦਾਣੇ, ਠੀਕ ਹੈ, ਤੇ ਵਾਟਰ ਬਈ। ਤੇ ਉਹ ਬੱਚਾ ਵੀ ਆ ਗਿਆ ਸੀਗਾ ਆਪਣੇ ਬੈਠਣ, ਉਹ ਆਪਣੇ ਮਿੱਤਰ ਦਾ ਹੀ ਆ ਬਈ ਉਹ ਕਿਸੇ ਦਾ, ਤੇ ਉਹ ਕਹਿੰਦਾ ਵੀ ਮੰਨ ਕੇ ਲਭਾ ਕੇ ਦੇ ਦੀ। ਤਾਂ ਹੀ ਫਿਰ ਮੈਂ ਮੰਨ ਕੇ ਚੱਲ ਕਬੂਤਰਾਂ ਨੂੰ ਸ਼ੇਡ ਲਾਈ ਜਾਂਦਾ ਸੀਗਾ, ਜਿਹੜੇ ਬੱਚੇ ਬੈਠੇ ਸੀਗੇ ਆਪਣੇ ਉਹਨਾਂ ਨੂੰ ਫੜ ਫੜ ਛੱਡੀ ਜਾਂਦਾ ਸੀਗਾ। ਮਤਲਬ ਮੈਂ ਇੱਥੇ ਬੈਠਾ ਸੀ, ਸਿੱਧਾ ਬੈਠਣਾ ਹੈ ਛਤਰੀਆਂ ਤੇ, ਛਤਰੀਆਂ ਹੀ ਨੀਵੀਆਂ ਬਾਹਲੀਆਂ, ਬੈਠਿਆ ਜਾਂਦਾ ਨਹੀਂ, ਇੱਕ ਛਤਰੀ ਹੋਰ ਦਾ ਕਿਸੇ ਦਾ ਇਹ। ਫਿਰ ਮੈਂ ਕੁੱਚੀ ਛਤਰੀ ਲਾਤੀ ਬਈ ਆਹ, ਠੀਕ ਹੈ। ਇੱਕ ਕਬੂਤਰ ਛੱਡਤਾ ਬਾਹਰ ਗੁਲਾਬੀ ਕਾਂਤ ਵਾਲਾ ਆਪਣਾ, ਤੇ ਇੱਥੇ ਆਉਂਦਾ ਬੈਠਣ ਬੱਚਾ, ਆਹ ਚਵਾਰੇ ਤੇ ਬਹਿ ਕੇ ਮੁੜ ਜਾਂਦਾ। ਆਹ ਕੋਠੇ ਤੇ ਵੀ ਉਤਰ ਗਿਆ ਸੀ ਇੱਕ ਵਾਰੀ, ਇੱਥੇ ਦਾਣੇ ਸਿੱਟੇ ਸੀਗੇ ਆਹ ਕੋਠੇ ਤੇ ਆਪਣੇ ਤੇ ਗੋਲਿਆਂ ਗੋਲੇ ਦਾਣੇ ਚੁਗਦੇ ਫਿਰਦੇ, ਗੋਲਿਆਂ ਵਾਸਤੇ ਖਿਲਾਰੇ ਸੀ ਦਾਣੇ, ਗੋਲਿਆਂ 'ਚ ਉਤਰ ਗਿਆ ਦਾਣੇ ਖਾਣ। ਆਹ ਫਿਰਦਾ ਆ ਗਿਆ ਬਈ, ਆਹ ਆਉਂਦਾ ਕਾਲੀ ਝਾਲਰ ਤੇ ਕਾਲਾ ਘੰਡ ਤੇ ਨੈਕਸਟ ਤਾਂ ਖਰਾਬ ਹੀ ਆਪਣਾ ਹੋ ਜਾਂਦਾ। ਇੱਥੇ ਹੀ ਆਉਣਾ ਬਈ ਇਹਨੇ ਸੌ ਪਰਸੈਂਟ ਦਾ ਹਨਾ। ਪਰ ਹੁਣ ਉਹ ਛਤਰੀਆਂ ਤੇ ਨਹੀਂ ਉਤਰਨ ਦੀ ਚੱਸ ਕਰਦਾ ਹੋਣਾ, ਕੋਠੇ ਤੇ ਉਤਰਨ ਦੀ ਚੱਸ ਕਰਦਾ ਸਿੱਧਾ ਦਾਣਿਆਂ ਤੇ, ਭੁੱਖਾ ਮਰਿਆ ਹੋਇਆ ਜਾਵਾਂ। ਤੇ ਕੋਈ ਗੱਲ ਨਹੀਂ ਬਈ, ਜੇ ਫੜਿਆ ਗਿਆ ਹਨਾ ਫਿਰ ਤੁਹਾਨੂੰ ਦਿਖਾ ਦਿਆਂਗੇ ਵੀ ਮੰਨ ਕੇ ਚੱਲੋ ਵੀ ਆਹ ਬੱਚਾ ਜਾਂ ਆਹ ਹਿਸਾਬ ਕਿਤਾਬ ਹੈ। ਤੇ ਵਾਪਸ ਤਾਂ ਤੁਹਾਨੂੰ ਪਤਾ ਕਰ ਹੀ ਦੇਣਾ ਦਾ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਡਾਨਾ ਬਾਬੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਦਿੱਤਾ ਆਪਾਂ। ਹੁਣ ਚੱਲੀਏ ਘਰੇ ਤੇ ਚੱਲੀਏ ਖੇਤ ਬਈ ਆਪਾਂ। ਲਿਓ ਬਾਹਰ ਨਹੀਂ ਆਣਾ, ਲਿਆ ਕੇ ਨੀਰਾਂ ਨੂੰ ਵੱਢ ਕੇ ਅੰਦਰ ਅੰਦਰ ਨਿਗਾਹ ਰੱਖੀ ਤੇ ਬੱਚਾ ਆ ਗਿਆ, ਫੜ ਕੇ ਅੰਦਰ ਤਾੜ ਲਿਆ ਉਹਨੂੰ ਚੰਗਾ ਖੋਡੇ ਆ। ਹੂੰ ਇੱਥੇ ਫਿਰਦਾ ਹੁਣ, ਹਟ ਜਾ, ਇੱਥੇ ਆ ਜੂ ਬੈਠਣ ਹੁਣ ਮਰੇ ਹੀ ਬਈ। ਆਹ ਤਾਂ ਤੋਤਾ ਹੈ ਜਮਾਂ ਕਿਤੇ ਹੀ ਆ ਗਿਆ। ਆਹ ਤਾਂ ਆਪਣਾ ਆ ਗਿਆ ਗੁਲਾਬੀ ਗਾਂ ਦਾ ਹਨਾ। ਉਹ ਬੱਚਾ ਇੱਥੋਂ ਆਊਗਾ ਨੀਵਾਂ ਜਿਹਾ ਐ ਨਾ ਉੱਚਾ ਚੜ ਗਿਆ ਇਹਦੇ ਨਾਲ ਵਿਚਾਰਾ ਜ਼ੋਰ ਤਾਂ ਪਹਿਲਾਂ ਹੀ ਲੱਗਾ ਬੱਚੇ ਦਾ ਬਾਹਲਾ ਯਾਰ। ਹਾਂ ਕਿੱਧਰ ਗਿਆ ਬੱਚਾ? Where where is new baby pigeon? ਹੁਣ ਵੀਡੀਓ ਚੱਲਦੀਆਂ ਬੜੀਆਂ ਹੁੰਦੀਆਂ ਸੀ ਹਨਾ ਆਪਣੀਆਂ, trying to catch new baby pigeon ਵਾਲੀਆਂ। ਹੂੰ ਹੂੰ ਚਲੋ ਆ ਜਾਣਾ, ਆਪਾਂ ਖੇਤ ਚੱਲਦੇ ਆ ਯਾਰ, ਆਪੇ ਆ ਕੇ ਬਹਿ ਜਾਣਾ ਉਹਨੇ। ਆਪਾਂ ਤਾਂ ਬੱਚੇ ਕਰ ਸਾਰੇ ਆਪਣੇ ਅੰਦਰ ਤੇ ਆਪਾਂ ਟੈਨਸ਼ਨ ਫਰੀ, ਆਪਣੇ ਕਬੂਤਰ ਹੀ ਬਾਹਰ ਆ। ਹੋ ਫਿਰਦਾ ਬਈ ਬੱਚਾ ਮੈਨੂੰ ਲੱਗਦਾ ਪਿੰਡ 'ਚ। ਨਹੀਂ ਨਹੀਂ ਉਲਝ ਗਿਆ ਖੇਤ ਬਾਬੇ ਯਾਰ, ਪਤਾ ਹੀ ਨਹੀਂ ਕਿੱਧਰੋਂ ਦਾ ਆਪੇ ਆਉਂਦਾ ਨੀਵਾਂ ਨੀਵਾਂ ਜਾਂ ਬਹਿੰਦਾ ਹੈ ਨਹੀਂ, ਬਹਿੰਦਾ ਇੱਥੇ ਆਪਣੀ ਜਾਂ ਤਾਂ ਆਹ ਕੋਠੀ ਤੇ ਜਾਂ ਚਵਾਰੇ ਤੇ ਬਹਿੰਦਾ। ਹੁਣ ਤਾਂ ਆ ਗਿਆ। ਹਾਂਜੀ ਆ ਗਏ ਖੇਤ ਜੀ, ਵੱਡੀ ਗੱਡੀ ਪਾ ਕੇ। ਨੀਰਾ ਤਾਂ ਥੋੜੇ ਵੱਢਾਂਗੇ ਬਸ, ਨਹੀਂ ਯਾਰ ਬਾਹਲਾ ਹੀ ਵੱਢ ਲਾਂਗੇ, ਕੋਈ ਗੱਲ ਨਹੀਂ। ਤੇ ਉਹ ਸੱਚ ਹਾਂ ਬਈ ਉਹ ਮਿਸਟੇਕ ਹੋ ਗਈ ਸੀ, ਮੈਂ ਤੁਹਾਨੂੰ ਰੋਕ ਕੇ ਦੱਸੂਗਾ ਉਹ ਬੱਚੇ ਦੀ, ਉਹ ਕਰਦੇ ਗੱਲ ਗਾ। ਹਾਂਜੀ ਮੇਰੇ ਵੀਰੋ, ਨੀਰਾ ਵੜਤਾ ਜੀ, ਵੱਡਾ ਥੋੜਾ ਹੀ ਗਿਆ। ਗਰਮੀ ਪੁੱਛੋ ਨਾ, ਐਂ ਕਦੇ ਨਹੀਂ ਹੋਇਆ ਮੇਰੇ ਨਾਲ ਸੱਚੀ। ਭਾਵੇਂ ਮੈਂ ਕੰਮ ਕਰਾਂ ਨਾ ਕਰਾਂ, ਨੀਰਾ ਵੱਢਦਾ ਇੰਨਾ ਔਖਾ ਕਦੇ ਨਹੀਂ ਹੋਇਆ ਜਿੰਨਾ ਔਖਾ ਮੈਂ ਅੱਜ ਹੋਈ ਜਾਂਦਾ। ਖੜਿਆ ਨਹੀਂ ਆਉਂਦਾ ਵੀ ਲੱਤਾਂ ਤੋਂ, ਲੱਤਾਂ ਹੀ ਨਹੀਂ ਭਾਰ ਝੱਲਦੀਆਂ, ਲੱਤਾਂ ਕੰਬਦੀਆਂ ਭੈਣ ਚੋ। ਪਤਾ ਨਹੀਂ ਕੀ ਚੱਕਰ ਹੋਇਆ ਪਿਆ ਯਾਰ, ਐਡੇ ਮਾੜੇ ਹਾਲਾਤ ਹੋ ਗਏ ਅੰਦਰ ਪੈ ਪੈ ਕੇ। ਸੱਚੀ ਲੱਤਾਂ ਚ ਐਂ ਲੱਗਦਾ ਜਾਨ ਹੀ ਨਹੀਂ ਬਈ, ਬੁਰਾ ਹਾਲ। ਮੈਂ ਮਸਾਂ ਵੱਢਿਆ ਨਹੀਂ, ਮੇਰਾ ਸਹੁੰ ਲੱਗੇ ਮੈਂ ਤੋਂ ਖੜਿਆ ਨਹੀਂ ਜਾਂਦਾ। ਹੋ ਹੋ ਚਲੋ ਯਾਰ ਲੱਦ ਗਏ ਔਖੇ ਸੌਖੇ ਹਨਾ। ਵਾਟ ਵੀ ਬਹੁਤ ਆ ਭੈਣ ਚ, ਇੱਥੋਂ ਥੱਬੇ ਚੱਕ ਚੱਕ ਕੇ ਲਿਆਣਾ, ਭਾਰਾ ਕਿੰਨਾ ਦਾ ਹਨਾ, ਉਹ ਤੇ ਜਾਣਾ ਪਈ ਕੋਲੇ ਬਈ। ਤੇ ਚਲੋ ਕੋਈ ਗੱਲ ਨਹੀਂ। ਤੇ ਬਾਕੀ ਬਈ ਜਿਹੜਾ ਚ ਬੱਚਾ ਸੀਗਾ ਨਾ, ਉਹ ਮੈਨੂੰ ਲੱਗੇ ਤੇ ਚੰਨੂ ਵਾਲੇ ਮੁੰਡੇ ਦਾ ਬਈ ਹਨਾ, ਕਿਉਂਕਿ ਚੰਨੂ ਵਾਲੇ ਮੁੰਡੇ ਦਾ ਮੈਨੂੰ ਫੋਨ ਲਾਇਆ ਸੀਗਾ, ਮੈਂ ਉਹ ਤੋਂ ਸਵਾਰ ਕੇ ਰੰਗ ਨਹੀਂ ਪੁੱਛਿਆ। ਉਹ ਕਹਿੰਦਾ ਵੀ ਆਪਣੇ ਬੱਚੇ ਦੇ ਦੋ ਬੱਚੇ ਭੱਜੇ ਉਹਦੇ, ਇੱਕ ਦਾ ਗੁਲਾਬੀ ਘੰਡ, ਇੱਕ ਦਾ ਗੁਲਾਬੀ ਘੰਡ ਗੁਲਾਬੀ ਝਾਲਰ। ਉਹਨੇ ਐਂ ਕਿਹਾ ਸੀ ਇੱਕ ਦਾ ਗੁਲਾਬੀ ਘੰਡ ਹੈ ਤੇ ਇੱਕ ਦਾ ਘੰਡ ਝਾਲਰ, ਠੀਕ ਹੈ ਕਿ ਨਹੀਂ? ਮੈਂ ਵੀ ਕਿਤੇ ਘੰਡ ਝਾਲਰ ਵਾਲਾ ਕਿਤੇ ਕਾਲਾ ਘੰਡ ਝਾਲਰ ਨਾ ਹੋਵੇ, ਮੈਂ ਤਾਂ ਹੀ ਭਾਉਂਦਾ ਸੀ ਉਹਨੂੰ ਹਨਾ। ਨਹੀਂ ਤੁਹਾਨੂੰ ਪਤਾ ਆਪਾਂ ਢੂਈ ਨਹੀਂ ਮਾਰਦੇ ਹਨਾ ਕਿਸੇ ਦੇ ਕਬੂਤਰਾਂ ਦੀ। ਤੇ ਉਹ ਜਦੋਂ ਮੈਨੂੰ ਫੇਰ ਫੋਨ ਆਇਆ ਦੂਰੀ ਵਾਰੀ, ਮੈਂ ਕਲੀਅਰ ਕੀਤਾ ਮੈਂ ਵੀ ਕਾਲਾ ਘੰਡ ਕਾਲੀ ਝਾਲਰ ਆ। ਕਹਿੰਦਾ ਨਹੀਂ ਬਈ ਮੇਰੇ ਤੇ ਗੁਲਾਬੀ ਘੰਡ ਗੁਲਾਬੀ ਝਾਲਰ ਹੈ। ਮੈਂ ਚੱਲ ਕੋਈ ਗੱਲ ਨਹੀਂ, ਉਹ ਹੋਰ ਹੋਣਾ ਕਿਸੇ ਦਾ ਹਨਾ।
ਮਿਸਟੇਕ ਹੋ ਗਈ ਸੀ, ਆਪਾਂ ਤਾਂ ਹੀ ਭੜਕਾ ਰਹੇ ਸੀ। ਮੈਂ ਚੱਲ ਉਹਦਾ ਫੜ ਕੇ ਦੇ ਦਾਂਗੇ ਵਿਚਾਰੇ ਦਾ, ਸੌਖਾ ਹੋ ਜੂਗਾ ਉਹਨੂੰ। ਤੇ ਚਲੋ ਕੋਈ ਨਾ, ਜੇ ਕਿਸੇ ਹੋਰ ਭਰਾ ਦਾ ਵੀ ਹੋਏ ਤਾਂ ਦੇਖ ਲਿਓ ਬਈ ਹਨਾ। ਤੇ ਆਪਾਂ ਉਹਦੇ ਛਤਰੀਆਂ ਲਾ ਦਾਂਗੇ ਜਾ ਕੇ ਯਾਰ ਹਨਾ। ਐ ਯਾਰ ਕਈ ਵਾਰੀ ਪਿੰਡੋਂ ਪੁੰਡ ਹੁੰਦਾ ਵੀ ਕਿਸੇ ਦਾ ਮੁੜ ਕੇ ਤਰਾਜ ਬਣਦਾ ਹੈ ਨਾ ਵੀ ਬੱਚਾ ਬਾਲਾ ਬੱਚਾ ਖਰਾਬ ਕਰਤਾ। ਬਾਕੀ ਇਸ ਟਾਈਮ ਮੇਰਾ ਆਪਦਾ ਬੱਚਾ ਬਣਿਆ ਪਿਆ। ਚੱਲਦੇ ਆ ਯਾਰ, ਲੱਦਦੇ ਆ। ਸੱਚੀ ਲੱਤਾਂ ਲੱਤਾਂ ਐਂ ਲੱਗਦਾ ਜਾਣ ਹੀ ਨਹੀਂ ਜਮਾਂ, ਪਤਾ ਨਹੀਂ ਕੀ ਹੋਇਆ। ਹਾਂਜੀ ਮੇਰੇ ਵੀਰੋ, ਤੇ ਮਸਾਂ ਲੱਦਿਆ ਬਈ ਨੀਰਾ, ਸੌਂਹ ਲੱਗੇ ਇੰਨਾ ਔਖਾ ਮੈਂ ਕਦੇ ਵੀ ਨਹੀਂ ਹੋਇਆ। ਮੈਂ ਕਦੀ ਜਾਨ ਹੀ ਨਿਕਲ ਗਈ ਓਏ। ਦੇਖੋ ਤੁਸੀਂ ਨੀਰਾ ਕਿਹੜੇ ਵੇਲੇ ਦਾ ਵੱਢਿਆ ਤੇ ਦਿਨ ਛਿਪ ਗਿਆ ਬਾਈ, ਹਜੇ ਹੁਣ ਲੱਦਿਆ ਆ ਇੰਨਾ ਕੁ ਨੀਰਾ, ਸਿਰਫ ਕੋਈ ਬਾਹਲਾ ਵੀ ਨਹੀਂ ਸੀਗਾ। ਬਾਕੀ ਮੈਂ ਯਾਰ ਕੰਮ ਨੂੰ ਸੱਚੀ ਨਹੀਂ ਕਦੇ ਗੌਲਿਆ ਮੈਂ ਉਹ ਜੇ ਨਾ ਕਰਾਂ ਨਾ ਕਰਾਂ, ਇਹ ਕਰਨ ਲੱਗ ਜਾਂ ਮੇਰੇ ਹੈੱਡਫੋਨ ਲੱਗਣ, ਜਿੰਨਾ ਮਰਜ਼ੀ ਕੰਮ ਕਰਾ ਲਓ ਮੈਂ ਤੇ ਜਿੰਨਾ ਮਰਜ਼ੀ ਜ਼ੋਰ ਵਾਲਾ ਕੰਮ ਵੀ ਕਰ ਦਿੰਦੇ ਆਪਾਂ। ਅੱਜ ਬਹੁਤ ਔਖਾ ਹੋਇਆ ਬਾਈ, ਸਰੀਰ 'ਚ ਕੋਈ ਪੱਕਾ ਗੜਬੜ ਜਾਂਦੀ ਹੈ, ਮੰਨੋ ਕੋਈ ਨਾ। ਉਹ ਇੱਕ ਐਂ ਲੱਗਦਾ ਹੁੰਦਾ ਮੈਨੂੰ ਡੇਲੀ ਸ਼ਾਮ ਨੂੰ ਜਿਵੇਂ ਬੁਖਾਰ ਹੁੰਦਾ। ਚਲੋ ਬਾਕੀ ਰੋਟੀ ਰਾਟੀ ਵੀ ਇੱਕ ਟਾਈਮ ਹੀ ਖਾਂਦੇ ਆ ਨਾ ਯਾਰ, ਕੋਈ ਪਤਾ ਨਹੀਂ ਕੀ ਸਿਸਟਮ ਹੋਊਗਾ ਬਾਬੇ ਯਾਰ। ਹਾਂਜੀ, ਨੀਰਾ ਵੀ ਕੁਤਰਦਾ ਜੀ ਲੱਗਦੇ ਹੱਥ ਆਉਣ ਸਾਰ। ਓਹੋ, ਦੇਖਦੇ ਆ ਬੱਚਾ ਬੁੱਚਾ ਫਿਰਦਾ ਜੀ ਜਿਹੜਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ ਤੇ ਆਪਣਾ ਗੁਲਾਬੀ ਕਾਂਤਲ ਆਪਾਂ ਤਾੜਤਾ ਵੀ ਅੰਦਰ, ਠੀਕ ਆ। ਉਹ ਇੱਥੇ ਆ ਜਾਲੀ ਚ ਆਇਆ ਬੈਠਾ ਸੀਗਾ ਉਹ ਝਾਲਰ ਢਿੱਡ ਵਾਲਾ ਬੱਚਾ, ਨਹੀਂ ਪਤਾ ਬਈ ਕਿੱਧਰ ਗਿਆ ਨਾ, ਹੋ ਸਕਦਾ ਜਿਹਦਾ ਹੋਇਆ ਉਹਦੇ ਕੋਲੇ ਮੁੜ ਗਿਆ ਹੋਵੇ ਨਾ। ਤੇ ਆਪਾਂ ਨੂੰ ਮਿਸਟੇਕ ਹੋ ਗਈ ਸੀਗੀ। ਤੇ ਓਕੇ ਬਸ ਸੈੱਟ ਹੈ, ਡਨ ਰਿਪੋਰਟਾਂ। ਸਰੀਰ ਬਾਹਲਾ ਹੀ ਜ਼ਿਆਦਾ ਡਾਊਨ ਵੱਜਿਆ ਪਿਆ ਇਹਦਾ, ਬੋਲਿਆ ਵੀ ਨਹੀਂ ਜਾਂਦਾ ਬਈ। ਤੁਹਾਨੂੰ ਮੈਂ ਕੀ ਦੱਸਾਂ ਵੀ ਡਿੱਗੂ ਡਿੱਗੂ ਹੀ ਜਾਂਦਾ ਯਾਰ। ਡਾਕਟਰ ਕੋਲੇ ਜਾ ਕੇ ਆਉਣਾ ਮੈਂ, ਭੈਣ ਚੋ ਕੀ ਹੋ ਗਿਆ ਯਾਰ ਅੱਜ ਤਾਂ ਸਰੀਰ ਨੂੰ ਯਾਰ, ਬਾਹਲਾ ਹੀ ਧੱਕਾ ਜਿਹਾ ਵੱਜਿਆ ਸਰੀਰ ਨੂੰ ਇੱਕੇ ਦਮ ਯਾਰ। ਇੰਨਾ ਮਾੜੇ ਹਾਲਾਤ ਨਹੀਂ ਹੋਈ ਸੀ ਕਦੇ ਯਾਰ। ਜਿੰਨਾ ਮਰਜ਼ੀ ਕੰਮ ਕਰ ਲਾਂ, ਭਾਵੇਂ ਕੁਛ ਮਰਜ਼ੀ ਹੋ ਜੇ, ਮੈਨੂੰ ਐ ਨਹੀਂ ਹੁੰਦਾ ਹੁੰਦਾਗਾ। ਚਲੋ ਕੋਈ ਨਾ ਭਾਈ, ਦਾਣ ਪਾਣੀ ਜਿਹੜੇ ਕਬੂਤਰਾਂ ਨੂੰ ਰਹਿੰਦੇ ਸੀ ਮਾੜੇ ਮੋਟਿਆਂ ਨੂੰ ਤੇ ਬਸ ਡਨ ਹੈ, ਕੰਮ ਸਾਰਾ ਸੈੱਟ ਹੀ ਇੱਧਰ ਦਾ। ਬਾਕੀ ਓਕੇ ਰਿਪੋਰਟਾਂ।